ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਤੇ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਜਨਮ ਸਾਖੀ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਹ ਜੋ ਜਨਮ ਸਾਖੀ ਹੈ, ਪੁਰਾਤਨ ਜਨਮ ਸਾਖੀ ਭਾਈ ਬਾਲੇ ਜੀ ਵਾਲੀ, ਉਸ ਦੇ ਵਿੱਚੋਂ ਆਪ ਜੀ ਨੂੰ ਸਾਖੀਆਂ ਜਿਹੜੀਆਂ ਆਰੰਭ ਤੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਧਾਰਨ ਤੋਂ ਸੁਣਾਉਣੀਆਂ ਸ਼ੁਰੂ ਕੀਤੀਆਂ ਹਨ। ਸਾਧ ਸੰਗਤ ਜੀ, ਕੱਲ੍ਹ ਤੱਕ ਆਪਾਂ ਮੁੱਲਾਂ ਦੇ ਨਾਲ ਜੋ ਸਾਖੀ ਹੋਈ ਹੈ, ਮੁੱਲਾਂ ਨੂੰ ਉਪਦੇਸ਼ ਦੇ ਕੇ ਆਏ ਮਸੀਤ ਵਿੱਚ, ਤੇ ਜਦੋਂ ਘਰ ਆ ਕੇ ਬਾਬਾ ਜੀ ਚੁੱਪ ਚਾਪ ਰਹਿਣ ਲੱਗੇ ਤੇ ਫਿਰ ਮੁੱਲਾਂ ਨੂੰ ਉਸ ਨੂੰ ਬਾਬਾ ਜੀ ਨੂੰ ਝਾੜਾ ਕਰਨ ਵਾਸਤੇ, ਯਾਨੀ ਕਿ ਫਾਂਡਾ ਜਿਹਨੂੰ ਕਹਿ ਦਿੰਦੇ ਆ, ਫਾਂਡਾ ਕਰਨ ਵਾਸਤੇ ਸੱਦਿਆ ਤੇ ਬਾਬਾ ਜੀ ਨੇ ਫਿਰ ਉੱਥੇ ਬਾਣੀ ਉਚਾਰਨ ਕੀਤੀ ਤੇ ਉਹ ਕੱਲ੍ਹ ਆਪ ਜੀ ਦੇ ਨਾਲ ਸਾਂਝੀ ਹੋਈ ਹੈ ਸਾਖੀ। ਹੁਣ ਜਨੇਊ ਦੀ ਸਾਖੀ, ਜਿਹੜੀ ਬਾਬਾ ਜੀ ਨੂੰ ਜਨੇਊ ਪਾਉਣ ਲੱਗੇ, ਇਹ ਸਾਖੀ ਆਪ ਦੇ ਨਾਲ ਸਾਂਝੀ ਕਰਨੀ ਹੈ। ਇਸ ਤੋਂ ਪਹਿਲਾਂ ਕਿ ਸਾਖੀ ਆਪਾਂ ਸ਼ੁਰੂ ਕਰੀਏ, ਆਪ ਸਭ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਸਤ ਸੰਗਤ, ਦਾਸ ਕੁਝ ਨਹੀਂ ਕਰ ਸਕਦਾ, ਦਾਸ ਬੋਲਣਾ ਨਹੀਂ ਜਾਣਦਾ। ਜੇ ਸਤ ਸੰਗਤ ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਭਰਿਆ ਹੱਥ ਰੱਖੋਗੇ ਤੇ ਦਾਸ ਨੂੰ ਸ਼ਾਇਦ ਸੁਮੱਤ ਆ ਜਾਵੇ, ਸ਼ਾਇਦ ਸਦ ਬੁੱਧੀ ਮਿਲ ਜਾਵੇ ਤੇ ਦਾਸ ਆਪ ਜੀ ਦੇ ਨਾਲ ਇਹ ਸਾਖੀ ਸਾਂਝੀ ਕਰ ਸਕੇ। ਸੋ ਸਾਧ ਸੰਗਤ ਸਾਰੇ ਕਿਰਪਾ ਕਰੋ, ਦਿਓ ਜੀ ਅਸੀਸ, ਰੱਖੋ ਜੀ ਸਿਰ ਤੇ ਮਿਹਰ ਭਰਿਆ ਹੱਥ ਤੇ ਸਾਰੇ ਉਚਾਰਨ ਕਰੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਨੌਦ ਸਿੰਘ ਜੀ। ਸਾਧ ਸੰਗਤ, ਭਾਈ ਬਾਲਾ ਜੀ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ ਸਾਖੀ ਸੁਣਾਉਂਦੇ ਹੋਏ ਕਹਿਣ ਲੱਗੇ ਕਿ ਮਹਿਤਾ ਕਾਲੂ ਨੇ ਫਿਰ ਵਿਚਾਰ ਕੀਤੀ ਤੇ ਗੁਰੂ ਜੀ ਨੂੰ ਜੰਜੂ ਪਾਉਣ ਦਾ ਮਨ ਬਣਾਇਆ।
ਜਿਹੜਾ ਉੱਥੇ ਹਰਦਿਆਲ ਨਾਮੀ ਪੰਡਤ ਉਹਨਾਂ ਦੀ ਕੁੱਲ ਦਾ ਪ੍ਰੋਹਤ ਸੀ, ਉਸ ਨੂੰ ਤੁਰੰਤ ਆਪਣੇ ਘਰ ਬੁਲਾ ਲਿਆ। ਆਪਣੇ ਹਿਰਦੇ ਦੀ ਖਾਹਿਸ਼ ਸਾਰਿਆਂ ਨੂੰ ਦੱਸੀ ਅਤੇ ਪ੍ਰੋਹਤ ਨੂੰ ਕਿਹਾ ਕਿ ਹੇ ਬ੍ਰਾਹਮਣਾਂ ਦੇ ਰਾਜੇ, ਛਤਰੀ ਰੀਤ ਕਰੋ। ਇਹ ਬਚਨ ਸੁਣ ਕੇ ਪੰਡਤ ਹਰਦਿਆਲ ਨੇ ਕਿਹਾ, ਸਾਰੀ ਸਮੱਗਰੀ ਝੱਟ ਮੰਗਵਾ ਲਓ। ਮਹਿਤਾ ਕਾਲੂ ਨੂੰ ਉਸਨੇ ਸ਼ੁਭ ਦਿਨ ਦੱਸ ਦਿੱਤਾ। ਉਸ ਦਿਨ ਕਾਰਜ ਆਰੰਭ ਕਰਕੇ ਅਧਿਕ ਵਡਿਆਈ ਪ੍ਰਾਪਤ ਕਰੋ। ਪੰਡਤ ਤੋਂ ਇਹ ਗੱਲ ਸੁਣ ਕੇ ਮਹਿਤਾ ਕਾਲੂ ਨੇ ਸਾਰੀ ਸਮੱਗਰੀ ਛੇਤੀ ਹੀ ਮੰਗਵਾ ਲਈ। ਭੋਜਨ ਵਾਸਤੇ ਅੰਨ ਇਕੱਠਾ ਕੀਤਾ ਗਿਆ ਅਤੇ ਜਿਹੜੇ ਛਤਰੀ ਮਹਿਤਾ ਕਾਲੂ ਦੇ ਸੰਬੰਧੀ ਸਨ, ਉਹਨਾਂ ਨੂੰ ਪ੍ਰਗਟ ਰੂਪ ਵਿੱਚ ਸੱਦਾ ਭੇਜਿਆ ਗਿਆ। ਨਗਰ ਵਿੱਚ ਜਿਹੜੇ ਹੋਰ ਬ੍ਰਾਹਮਣ ਰਹਿੰਦੇ ਸਨ ਅਤੇ ਜਿਹੜੇ ਵੇਦਾਂ ਦਾ ਵਿਧਾਨ ਵਿੱਚ ਨਿਪੁੰਨ ਸਨ, ਉਹਨਾਂ ਸਾਰਿਆਂ ਨੂੰ ਵੀ ਸੱਦਾ ਪੱਤਰ ਭੇਜਿਆ ਗਿਆ। ਉਹ ਛੇਤੀ ਹੀ ਮਹਿਤਾ ਕਾਲੂ ਜੀ ਦੇ ਘਰ ਪਹੁੰਚ ਗਏ। ਗਾਂ ਦੇ ਗੋਹੇ ਦਾ ਪੋਚਾ ਫੇਰਿਆ ਗਿਆ ਤੇ ਫਿਰ ਹਿਰਦੇ ਵਿੱਚ ਅਥਾਹ ਪ੍ਰਸੰਨਤਾ ਧਾਰ ਕੇ ਚੌਂਕਾ ਪੂਰਿਆ ਗਿਆ। ਫਿਰ ਸ਼੍ਰੀ ਨਾਨਕ ਜੀ ਨੂੰ ਬੁਲਾਇਆ ਗਿਆ ਤੇ ਉਸ ਨੂੰ ਬ੍ਰਾਹਮਣਾਂ ਤੇ ਖੱਤਰੀਆਂ ਦੇ ਵਿਚਕਾਰ ਬਿਠਾਇਆ ਗਿਆ। ਹੁਣ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਤੇ ਜਿਵੇਂ ਆਣ ਕੇ ਬੈਠੇ ਖੱਤਰੀਆਂ ਤੇ ਬ੍ਰਾਹਮਣਾਂ ਦੇ ਵਿੱਚ, ਤੇ ਇੰਜ ਮਹਿਸੂਸ ਹੁੰਦਾ, ਇੰਜ ਲੱਗਦਾ ਹੈ ਕਿ ਜਿਵੇਂ ਤਾਰਿਆਂ ਦੀ ਸਭਾ ਵਿੱਚ ਪੂਰਨਮਾਸ਼ੀ ਦਾ ਚੰਦਰਾ ਚੰਦਰਮਾ ਜਿਹੜਾ ਉਹ ਸ਼ੋਭਾ ਪਾ ਰਿਹਾ ਹੋਵੇ, ਚਮਕ ਰਿਹਾ ਹੋਵੇ। ਇਸ ਤਰ੍ਹਾਂ ਹੀ ਸੁੱਖਾਂ ਦੇ ਦਾਤੇ ਗੁਰੂ ਨਾਨਕ ਦੇਵ ਜੀ ਖੱਤਰੀਆਂ ਤੇ ਬ੍ਰਾਹਮਣਾਂ ਦੀ ਸਭਾ 'ਚ ਬੈਠੇ ਸ਼ੋਭਾ ਪਾ ਰਹੇ ਹਨ। ਛਤਰੀਆਂ ਦੀ ਜਿਹੜੀ ਪੁਰਾਤਨ ਰੀਤ ਚੱਲੀ ਆਉਂਦੀ ਹੈ, ਪੰਡਤ ਨੇ ਸਭ ਭਾਤੀ ਉਸੇ ਤਰ੍ਹਾਂ ਹੀ ਕੀਤਾ। ਛਤਰੀ ਕੁਲ ਦੇ ਆਚਰਣ ਦੀ ਸਿੱਖਿਆ ਦੇ ਕੇ ਫਿਰ ਗੁਰੂ ਜੀ ਦੇ ਗਲ ਵਿੱਚ ਜੰਜੂ ਪਾਉਣ ਲੱਗਾ, ਜਨੇਊ ਪਾਉਣ ਲੱਗਾ। ਜਗਤ ਦੇ ਦੁੱਖਾਂ ਨੂੰ ਦੂਰ ਕਰਨ ਵਾਲੇ ਮੁਕਤੀ ਦੇ ਦਾਤੇ ਧੰਨ ਗੁਰੂ ਨਾਨਕ ਨੇ ਆਪਣੇ ਸੋਹਣੇ ਨੇਤਰਾਂ ਨਾਲ ਤੱਕਿਆ ਅਤੇ ਪੁੱਛਿਆ, ਹੇ ਪੰਡਤ ਜੀ, ਇਹ ਦੱਸੋ ਮੈਨੂੰ ਕਿਸ ਕਾਰਨ ਇਹ ਜੰਜੂ ਪਾਉਣ ਲੱਗੇ ਹੋ? ਕਿਸ ਜ਼ਿਆਦਤੀ ਕਰਕੇ ਇਹ ਮੇਰੇ ਗਲ ਪਾਇਆ ਜਾ ਰਿਹਾ ਹੈ? ਇਹ ਮਨੁੱਖ ਨੂੰ ਕਿਸ ਪਦਵੀ ਤੇ ਪਹੁੰਚਾ ਦਿੰਦਾ ਹੈ? ਪਹਿਨਣ ਤੋਂ ਬਗੈਰ ਮੇਰਾ ਕੀ ਘਟ ਜਾਵੇਗਾ? ਹੇ ਪੰਡਤ, ਮੈਨੂੰ ਇਸ ਬਾਰੇ ਸਮਝਾਓ। ਗੁਰੂ ਜੀ ਦੇ ਬਚਨ ਸੁਣ ਕੇ ਪੰਡਤ ਹਰਦਿਆਲ ਹੈਰਾਨ ਰਹਿ ਗਿਆ। ਭਰਮ ਨਿਵਰਤ ਕਰਨ ਹਿਤ ਉਸਨੇ ਇੱਛਾ ਪ੍ਰਗਟ ਕੀਤੀ ਕਿ ਪ੍ਰਾਚੀਨ ਕਾਲ ਤੋਂ ਇਹ ਉਪਦੇਸ਼ ਸੁਣਨ ਵਿੱਚ ਆਇਆ ਹੈ, ਜੋ ਤੁਹਾਡੀ ਕੁਲ ਦੀ ਰੀਤ ਚੱਲੀ ਹੁੰਦੀ ਹੈ, ਜੋ ਵਿਧੀ ਚੱਲੀ ਆਉਂਦੀ ਹੈ, ਹੁਣ ਇਹ ਜਿਹੜੀ ਮਿਟ ਨਹੀਂ ਸਕਦੀ। ਤੇ ਗੁਰੂ ਜੀ ਨੂੰ ਇਹ ਦੱਸਣ ਵਾਸਤੇ ਕਿ ਇਸ ਦਾ ਕੀ ਮਹੱਤਵ ਹੈ ਤੇ ਹਿਰਦੇ ਨੂੰ ਦੇ ਹਨੇਰੇ ਨੂੰ ਦੂਰ ਕਰਨ ਵਾਸਤੇ ਪੰਡਤ ਬੋਲਿਆ, ਜਿਹੜੇ ਬ੍ਰਾਹਮਣ ਖੱਤਰੀ ਦਾ ਧਰਮ ਧਾਰਨ ਕਰਦੇ ਹਨ। ਜੰਜੂ ਪਾਉਣ ਨਾਲ ਉਹ ਪਵਿੱਤਰ ਹੋ ਜਾਂਦੇ ਹਨ। ਜਦ ਤੱਕ ਉਹ ਇਸ ਰੀਤ ਦੇ ਅਨੁਸਾਰ ਨਹੀਂ ਹੁੰਦੇ, ਤਦ ਤੱਕ ਉਹ ਚੌਂਕੇ ਦੇ ਅਧਿਕਾਰੀ ਨਹੀਂ ਹੋ ਸਕਦੇ, ਉਹ ਚੌਂਕੇ ਤੇ ਨਹੀਂ ਚੜ੍ਹ ਸਕਦੇ। ਬ੍ਰਾਹਮਣ ਖੱਤਰੀ ਇਸ ਬਗੈਰ ਧਰਮਹੀਨ ਹੋ ਜਾਂਦੇ ਹਨ। ਤੁਸੀਂ ਇਸ ਭੇਦ ਨੂੰ ਸਮਝੋ। ਵੇਦਾਂ ਦੀ ਵਿਧੀ ਅਨੁਸਾਰ ਜੰਜੂ ਪਾ ਕੇ ਖੱਤਰੀ ਬ੍ਰਾਹਮਣ ਆਪਣੇ ਨਿੱਜੀ ਧਰਮ ਵਿੱਚ ਆਉਂਦੇ ਹਨ। ਤੇ ਫਿਰ ਜਦੋਂ ਕਿਰਪਾਲੂ ਸਤਿਗੁਰੂ ਨੇ ਪਾਂਧੇ ਦੇ ਬਚਨ ਸੁਣੇ ਤੇ ਕਵਲ ਦੇ ਸਰੀਰ ਵਾਲੇ ਗੁਰੂ ਨੇ ਆਪਣੇ ਰਸੀਲੇ ਗਲਾਂ ਵਿੱਚ, ਆਪਣੇ ਰਸੀਲੇ ਗਲ ਵਿੱਚੋਂ, ਆਪਣੇ ਮੁਖ ਵਿੱਚੋਂ ਇਹ ਸ਼ਬਦ ਕਹੇ, ਦਇਆ ਕਪਾਹ ਸੰਤੋਖ ਸੁਤ ਜਤ ਗੰਢੀ ਸਤ ਵਟ, ਏ ਜਨੇਊ ਜੀ ਕਾ ਹਈ ਤਾਂ ਪਾਂਡੇ ਕਤ। ਨਾ ਇਹ ਟੁੱਟੇ ਨਾ ਮਲ ਲੱਗੇ, ਨਾ ਇਹ ਜਲੇ ਨ ਜਾਏ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਗੁਰੂ ਜੀ ਕਹਿਣ ਲੱਗੇ ਪੰਡਤ ਨੂੰ ਕਿ ਪੰਡਤ ਜੀ, ਜਿਹੜੇ ਦਇਆ ਨੂੰ ਕਪਾਹ, ਸੰਤੋਖ ਨੂੰ ਧਾਗਾ, ਸਬਰ ਨੂੰ ਗੰਢ ਤੇ ਸੱਚ ਨੂੰ ਮਰੋੜਾ ਬਣਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਦਇਆ ਨੂੰ ਕਪਾਹ, ਸੰਤੋਖ ਨੂੰ ਧਾਗਾ, ਸਬਰ ਨੂੰ ਗੰਢ ਤੇ ਸੱਚ ਨੂੰ ਮਰੋੜਾ ਬਣਾ। ਇਹ ਹੈ ਜਨੇਊ ਆਤਮਾ ਦਾ। ਜੇ ਤੇਰੇ ਕੋਲ ਇਹ ਹੈ ਤੇ ਪਾ ਦੇ। ਹੇ ਬ੍ਰਾਹਮਣ, ਤਦ ਮੈਨੂੰ ਇਹ ਪਾ ਦੇ, ਇਹ ਟੁੱਟਦਾ ਨਹੀਂ, ਨਾ ਇਹ ਮੈਲਾ ਹੁੰਦਾ ਹੈ ਤੇ ਨਾ ਹੀ ਗਵਾਚਦਾ ਹੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਉਹ ਧੰਨ ਹਨ ਪ੍ਰਾਣੀ ਜੋ ਅਜਿਹਾ ਜਨੇਊ ਆਪਣੀ ਗਰਦਨ ਦੁਆਲੇ ਪਾ ਕੇ ਜਾਂਦੇ ਹਨ। ਹੁਣ ਪੰਡਤ ਜੀ ਨੇ ਜਦੋਂ ਇਹ ਸੁਣਿਆ ਤੇ ਹੈਰਾਨ ਹੋ ਗਏ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਇਸ ਜਨੇਊ ਨੂੰ ਪਵਿੱਤਰ ਤੇ ਸਦਾ ਰਹਿਣ ਵਾਲਾ ਸਮਝੋ। ਕੋਈ ਵਿਰਲਾ ਹੀ ਇਸ ਨੂੰ ਆਪਣੇ ਗਲ ਵਿੱਚ ਪਾਉਂਦਾ ਹੈ। ਜਿਸ ਨੇ ਅਜਿਹਾ ਜਨੇਊ ਗਲ ਵਿੱਚ ਪਾ ਲਿਆ, ਧੰਨ ਹਨ ਉਹ ਮਨੁੱਖ ਜਿਨ੍ਹਾਂ ਦੇ ਸਾਰੇ ਦੁੱਖਾਂ ਦਾ ਨਾਸ਼ ਹੋ ਗਿਆ। ਉਹਨਾਂ ਦਾ ਲੋਕ ਪਰਲੋਕ ਆਨੰਦਿਤ ਹੋ ਜਾਂਦਾ ਹੈ। ਉਹ ਜਮਾਂ ਦੇ ਘਰ ਉਹ ਜਮਾਂ ਦੇ ਘਰ ਵੀ ਸਨਮਾਨ ਪ੍ਰਾਪਤ ਕਰਦੇ ਹਨ। ਹੇ ਬ੍ਰਾਹਮਣ, ਇਸ ਵਿਧੀ ਅਨੁਸਾਰ ਤਿਆਰ ਕੀਤਾ ਤੇਰੇ ਕੋਲ ਜੇ ਜਨੇਊ ਹੈ ਜੋ ਅਜਿਹੇ ਪਾਪਾਂ ਦਾ ਨਾਸ਼ ਕਰਨ ਵਾਲਾ ਹੈ, ਜੇ ਉਹ ਹੈ ਤੇ ਪਾ ਦੇ।
ਸੂਤ ਕੱਤ ਕੇ ਇਸ ਨੂੰ ਗੰਢਾਂ ਮਾਰ ਲਈਆਂ, ਇਹ ਜਨੇਊ ਤੇ ਸੜ ਜਾਂਦਾ ਹੈ, ਪਰਲੋਕ ਵਿੱਚ ਮਨੁੱਖ ਦੇ ਨਾਲ ਨਹੀਂ ਜਾਂਦਾ। ਇਹ ਸੰਸਾਰ ਨੂੰ ਕੱਚਾ ਕਾਰਜ ਸਮਝ ਮੂਰਖੇ ਸਭ ਕੁਝ ਲੋਕ, ਇਹ ਮੂਰਖ ਲੋਕ ਸਭ ਕੁਝ ਦਿਖਾਵੇ ਲਈ ਕਰਦੇ ਹਨ। ਪੰਡਤ ਹਰਦਿਆਲ ਗੁਰੂ ਜੀ ਗੁਰੂ ਜੀ ਦੀ ਇਹ ਗੱਲ ਸੁਣ ਕੇ ਨਾ ਕਹਿਣ ਲੱਗਾ, ਪੰਡਤ ਹਰਦਿਆਲ ਗੁਰੂ ਜੀ ਦੀ ਇਹ ਬਚਨ ਸੁਣ ਕੇ ਪ੍ਰੇਮ ਦੇ ਰੰਗ ਵਿੱਚ ਤੇ ਰੰਗਿਆ ਗਿਆ, ਉਹਦੇ ਰੋਮ ਖੜੇ ਹੋ ਗਏ ਤੇ ਪ੍ਰਸੰਨਤਾ ਦੇ ਨਾਲ ਉਹਦਾ ਤਨ ਖਿੜ ਉੱਠਿਆ ਅਤੇ ਬੋਲਿਆ, ਮੈਂ ਪਹਿਲਾਂ ਜੋ ਗੱਲ ਕਹੀ ਸੀ ਕਿਸੇ ਸ਼ੱਕ ਤੋਂ ਬਗੈਰ ਉਹ ਬਿਲਕੁਲ ਸੱਚੀ ਸੀ। ਅਜਿਹਾ ਤੱਥ ਕਿਸੇ ਵਿਰਲੇ ਹੀ ਜਾਣਿਆ ਹੈ, ਬਹੁਤੇ ਲੋਕ ਅਣਜਾਣ ਹਨ। ਇਹ ਬਚਨ ਸੁਣ ਕੇ ਮੈਂ ਆਪਣੇ ਮਨ ਵਿੱਚ ਇਹ ਗੱਲ ਪੱਕੀ ਕੀਤੀ ਹੈ। ਮੈਂ ਬਸ ਸਮੇਤ ਕਿਰਤਾਰਥ ਹੋ ਗਿਆ ਹਾਂ ਅਤੇ ਬ੍ਰਹਮੰਡ ਦਾ ਘਰ ਅਰਥਾਤ ਆਸਰਾ ਹਨ। ਭਾਵ ਗੁਰੂ ਜੀ ਹੁਣ ਤੁਸੀਂ ਮੇਰੇ ਜਜਮਾਨ ਹੋ। ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗਾ ਪੰਡਤ ਹਰਦਿਆਲ ਕਿ ਮੈਂ ਧੰਨ ਹੋ ਗਿਆ ਕਿ ਤੁਸੀਂ ਮੇਰੇ ਜਜਮਾਨ ਹੋ। ਪੰਡਤ ਹਰਦਿਆਲ ਕਹਿੰਦਾ ਮੈਂ ਆਨੰਦਿਤ ਹੋ ਗਿਆ ਤੇ ਉਸ ਪਾਸੋਂ ਕੁਝ ਬੋਲਿਆ ਨਹੀਂ ਜਾ ਰਿਹਾ। ਗੁਰੂ ਜੀ ਦੇ ਹੋਰ ਬਚਨ ਸੁਣਨ ਵਾਸਤੇ ਉਸ ਦੇ ਵਿੱਚ ਤੀਬਰ ਰੁਚੀ ਪੈਦਾ ਹੋਈ। ਦੂਸਰੇ ਜੋ ਬ੍ਰਾਹਮਣ ਉੱਥੇ ਸਨ ਉਹ ਵੀ ਸ਼ੁਭ ਨੀਤੀ ਵਿਚਾਰ ਕੇ ਬੈਠੇ ਸਨ। ਉਹ ਵੀ ਪ੍ਰਾਚੀਨ ਰੀਤ ਦਾ ਪ੍ਰਮਾਣ ਲੈ ਕੇ ਬੋਲੇ, ਹੇ ਬਾਲਕ, ਜਨੇਊ ਪਾਉਣ ਦੀ ਰੀਤ ਵੇਦ ਪੰਥ ਵਿੱਚ ਬਹੁਤ ਪਵਿੱਤਰ ਸਮਝੀ ਜਾਂਦੀ ਹੈ। ਆਦਿ ਤੋਂ ਹੀ ਇਹ ਪਵਿੱਤਰ ਤੇ ਸ੍ਰੇਸ਼ਟ ਧਰਮ ਹੈ। ਖੱਤਰੀਆਂ ਬ੍ਰਾਹਮਣਾਂ ਵਿੱਚ ਇਸ ਖੱਤਰੀ ਬ੍ਰਾਹਮਣ ਜਿਹੜੇ ਆ ਨਾ, ਇਸ ਕੁਲ ਦੇ ਵਿੱਚ ਇਸ ਧਰਮ ਨੂੰ ਸਾਰੇ ਹੀ ਰੱਖਦੇ ਆਏ ਹਨ। ਬ੍ਰਹਮਾ ਦੇ ਸਮੇਂ ਤੋਂ ਚੱਲਿਆ ਆ ਰਿਹਾ ਹੈ ਅਤੇ ਬ੍ਰਹਮਾ ਦੇ ਪੁੱਤਰ ਸਨਕ ਅਤੇ ਉਸ ਦੇ ਪੁੱਤਰਾਂ ਨੇ ਵੀ ਇਸ ਜਨੇਊ ਨੂੰ ਪਹਿਨਿਆ ਹੈ। ਜੋ ਅਸੀਂ ਕਰ ਰਹੇ ਹਾਂ ਕੋਈ ਨਵੀਂ ਗੱਲ ਨਹੀਂ ਕਰ ਰਹੇ। ਹੇ ਸ੍ਰੇਸ਼ਟ ਬੁੱਧੀ ਵਾਲੇ ਬਾਲਕ, ਇਸ ਜਨੇਊ ਨੂੰ ਪਹਿਨ ਲਵੋ, ਬਾਅਦ ਵਿੱਚ ਬੇਸ਼ੱਕ ਲਾਹ ਦੇਣਾ। ਹੇ ਬਾਲ, ਆਪਣੀ ਕੁਲ ਦੀ ਪ੍ਰਾਚੀਨ ਰੀਤੀ ਤੇ ਚੱਲੋ। ਤੁਸੀਂ ਸਾਰਿਆਂ ਨਾਲੋਂ ਵੱਖਰੀ ਤੇ ਨਿਰਾਲੀ ਗੱਲ ਕਿਉਂ ਕਰਨੀ ਚਾਹੁੰਦੇ ਹੋ? ਤੇ ਜਦੋਂ ਗੁਰੂ ਨਾਨਕ ਸਾਹਿਬ ਨੇ ਬ੍ਰਾਹਮਣ ਦੇ ਇਹ ਬਚਨ ਸੁਣੇ ਨਾ, ਤੇ ਉਹਨਾਂ ਦੀ ਮੱਤ ਦਾ ਖੰਡਨ ਕਰਦੇ ਹੋਏ ਬੋਲੇ, ਚੌਕਰ ਮੂਲ ਅਣਾਇਆ ਬੈ ਚੌਂਕੇ ਪਾਇਆ, ਸਿੱਖਾਂ ਕੰਨ ਚਿੜਾਈਆਂ ਗੁਰੂ ਬ੍ਰਾਹਮਣ ਥੀਆ। ਓ ਮੁਆਇਓ ਚੜ ਪੈ ਬੇਤਗਾ ਗਿਆ, ਲੱਖ ਚੋਰੀਆਂ ਲੱਖ ਜਾਰੀਆਂ, ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ, ਰਾਤ ਦਿਨਸ ਜੀ ਨਾਲ। ਸਤਿਗੁਰੂ ਕਹਿਣ ਲੱਗੇ, ਹੇ ਬ੍ਰਾਹਮਣ, ਜਿਹੜਾ ਤੂੰ ਚੌਂ ਕੌਡੀਆਂ ਦਾ ਧਾਗਾ ਖਰੀਦ ਕੇ ਲਿਆਉਂਦਾ ਨਾ, ਤੇ ਫਿਰ ਵਿਹੜੇ ਵਿੱਚ ਬੈਠ ਕੇ ਇਸ ਨੂੰ ਮਨੁੱਖਤਾ ਦੇ ਗਲ ਵਿੱਚ ਪਾਉਂਦਾ ਹੈ, ਮਨੁੱਖਾਂ ਦੇ ਗਲ ਵਿੱਚ ਪਾਉਂਦਾ ਹੈ। ਬ੍ਰਾਹਮਣ ਜਿਹੜਾ ਇਹ ਧਾਰਮਿਕ ਗੁਰੂ ਬਣ ਜਾਂਦਾ ਹੈ ਅਤੇ ਉਹ ਕੰਨਾਂ ਵਿੱਚ ਸਿੱਖਿਆ ਦਿੰਦਾ ਹੈ। ਸਿੱਖ ਗੁਰੂ ਬਣ ਕੇ ਤੇ ਬ੍ਰਾਹਮਣ ਕੰਨ 'ਚ ਸਿੱਖਿਆ ਦਿੰਦਾ ਹੈ। ਪਰ ਜਦੋਂ ਉਹ ਮਨੁੱਖ ਮਰ ਜਾਂਦਾ ਹੈ ਤੇ ਇਹ ਜਿਹੜਾ ਤੁਸੀਂ ਜਨੇਊ ਚਾਰ ਕੌਡੀਆਂ ਦਾ ਪਾਇਆ ਨਾ, ਇਹ ਡਿੱਗ ਪੈਂਦਾ ਹੈ ਤੇ ਆਤਮਾ ਬਿਨਾਂ ਧਾਗੇ ਦੇ ਜਾਂਦੀ ਹੈ। ਹੇ ਬ੍ਰਾਹਮਣ, ਇਸ ਵਿਧੀ ਅਨੁਸਾਰ ਤੂੰ ਜਨੇਊ ਦਿੰਦਾ ਹੈ, ਚਾਰ ਕੌਡੀਆਂ ਦਾ ਧਾਗਾ ਤੂੰ ਮੁੱਲ ਲੈਂਦਾ ਹੈ, ਉਸ ਉਹ ਇਸ ਜਗਤ ਵਿੱਚ ਹੀ ਅੱਗ ਨਾਲ ਸੜ ਜਾਂਦਾ ਹੈ। ਜਿਸ ਕਾਰਜ ਲਈ ਤੂੰ ਪਾਇਆ, ਉਸ ਕਾਰਜ ਵਾਸਤੇ ਉਹ ਮਨੁੱਖ ਦੀ ਆਤਮਾ ਦੇ ਨਾਲ ਤੇ ਗਿਆ ਨਹੀਂ। ਜਿਹੜਾ ਧਾਗਾ ਪਰਲੋਕ ਵਿੱਚ ਕਿਸੇ ਕੰਮ ਹੀ ਨਹੀਂ ਆਉਣਾ, ਇਹ ਤਾਂ ਇਸ ਜਗਤ ਵਿੱਚ ਕੇਵਲ ਲੋਕ ਦਿਖਾਵਾ ਹੀ ਹੈ। ਸੰਸਾਰ ਵਿੱਚ ਜਦੋਂ ਜਨੇਊ ਮੇਰੇ ਕਿਸੇ ਕੰਮ ਹੀ ਨਹੀਂ, ਮੈਂ ਤੁਹਾਡੇ ਚਿੱਤ ਦੀ ਲਾਜ ਦੀ ਪਰਵਾਹ ਕਿਉਂ ਕਰਾਂ? ਜਦ ਜਮ ਆ ਕੇ ਫੜ ਕੇ ਲੈ ਜਾਂਦੇ ਹਨ ਤਾਂ ਜਨੇਊ ਨਾਲ ਨਹੀਂ ਜਾਂਦਾ। ਜਿੱਥੇ ਪ੍ਰਭੂ ਦਾ ਨਾਮ ਹੁੰਦਾ ਹੈ ਉੱਥੇ ਜਨੇਊ ਟੁੱਟ ਜਾਂਦਾ ਹੈ। ਜਿਹੜੇ ਕੁਝ ਕੂੜ ਬੋਲਦੇ ਹਨ ਤੇ ਚੋਰੀ ਜਾਰੀ ਕਰਦੇ ਹਨ, ਉਹਨਾਂ ਨੂੰ ਕਰੜੀ ਸਜ਼ਾ ਮਿਲਦੀ ਹੈ। ਖੱਤਰੀਆਂ ਬ੍ਰਾਹਮਣਾਂ ਦੀ ਉੱਥੇ ਜਿਹੜੀ ਵੱਡੀ ਭੀੜ ਲੱਗੀ ਹੋਈ ਹੈ ਨਾ, ਗੁਰੂ ਜੀ ਦੇ ਇਹ ਅਚਰਜ ਬਚਨ ਸੁਣ ਕੇ ਬਹੁਤ ਹੈਰਾਨ ਹੋਈ। ਕੋਈ ਵੀ ਉੱਤਰ ਦੇਣ ਦੇ ਸਮਰੱਥ ਨਹੀਂ। ਸੱਚੀ ਗੱਲ ਨੂੰ ਕਿਵੇਂ ਕੋਈ ਵਿਅਰਥ ਕਹਿ ਸਕਦਾ ਹੈ? ਫਿਰ ਉੱਥੇ ਜੋ ਮਹਿਤਾ ਕਾਲੂ ਦੇ ਸਾਕ ਸੰਬੰਧੀ ਬੈਠੇ ਸਨ, ਉਹਨਾਂ ਨੇ ਆਪਣੇ ਮਨ ਦੀ ਗੱਲ ਕਹੀ। ਕਹਿੰਦੇ, ਹੇ ਬੇਟਾ ਨਾਨਕ, ਸੁਣੋ, ਆਪ ਜੀ ਦੀ ਸੱਚੀ ਬਾਣੀ ਬਹੁਤ ਮਿੱਠੀ ਹੈ। ਅੱਜ ਤੁਹਾਡੇ ਪਿਤਾ ਜੀ ਨੇ ਜੋ ਧਨ ਖਰਚਿਆ ਹੈ ਉਹ ਸਾਰਾ ਜਨੇਊ ਦੀ ਰਸਮ ਵਾਸਤੇ ਹੀ ਹੈ। ਜੇ ਤੁਸੀਂ ਜਨੇਊ ਨਹੀਂ ਪਾਉਂਦੇ ਤਾਂ ਉਹ ਵਿਅਰਥ ਜਾਂਦਾ ਹੈ। ਤੁਹਾਡੇ ਪਿਤਾ ਜੀ ਨੇ ਇਹ ਸਭ ਕੁਝ ਸਮਾਜਿਕ ਰੀਤ ਵਾਸਤੇ ਕੀਤਾ ਹੈ। ਬ੍ਰਾਹਮਣ ਖੱਤਰੀ ਤੁਹਾਡੇ ਘਰ ਆਏ ਹਨ, ਜਨੇਊ ਪਹਿਨ ਲਵੋ, ਜਗਤ ਵਿੱਚ ਸ਼ੋਭਾ ਪਾਓ। ਜਿਹੜਾ ਵਿਅਕਤੀ ਆਪਣੀ ਨਿੱਜ ਕੁੱਲ ਦੀ ਰੀਤ ਤੇ ਨਹੀਂ ਚੱਲਦਾ, ਉਹ ਜਾਤ ਪਾਤ ਤੋਂ ਨਿਰਾਲੇ ਰਹਿੰਦੇ ਹਨ। ਸਾਰੇ ਲੋਕ ਅਤੇ ਪਰਿਵਾਰ ਗਲ ਵਿੱਚ ਜਨੇਊ ਪਿਆ ਵੇਖ ਕੇ ਦਿਲ ਵਿੱਚ ਬਹੁਤ ਖੁਸ਼ ਹੁੰਦੇ ਹਨ। ਜੇ ਤੁਸੀਂ ਜਨੇਊ ਨਹੀਂ ਪਾਓਗੇ ਤੇ ਜਿਹੜਾ ਸਾਰਿਆਂ 'ਚ ਖੇੜਾ ਤੇ ਹੁਲਾਸ ਆਇਆ ਹੈ, ਇਹ ਸਾਰਾ ਖਤਮ ਹੋ ਜਾਵੇਗਾ ਤੇ ਸਾਰਿਆਂ ਦੇ ਮਨ ਉਦਾਸ ਹੋ ਜਾਣਗੇ। ਇੱਕ ਵਾਰ ਜਨੇਊ ਜ਼ਰੂਰ ਪਾ ਲਵੋ, ਇੱਕ ਵਾਰ ਜਨੇਊ ਜ਼ਰੂਰ ਪਹਿਨ ਲਵੋ, ਫਿਰ ਤੁਹਾਡੇ ਮਨ ਦੀ ਇੱਛਾ ਉਸੇ ਤਰ੍ਹਾਂ ਕਰਿਓ। ਸਕੇ ਸੰਬੰਧੀਆਂ ਦੇ ਅਜਿਹੇ ਬਚਨ ਸੁਣ ਕੇ ਧੰਨ ਗੁਰੂ ਨਾਨਕ ਸਾਹਿਬ ਇਸ ਤਰ੍ਹਾਂ ਬੋਲੇ, ਤੱਗ ਕਪਾਹੋ ਟੁੱਟੀਐ, ਤੱਗ ਕਪਾਹੋ ਕਤੀਐ, ਬਾਹਮਣ ਵੱਟੇ ਆਏ, ਕੋਹ ਬੱਕਰਾ ਰਿਨ ਖਾਇਆ, ਸਭ ਕੋ ਆਖੇ ਪਾਏ, ਹੋਏ ਪੁਰਾਣਾ ਸੁੱਟੀਐ, ਭੀ ਫਿਰ ਪਾਈਐ ਹੋਰ, ਨਾਨਕ ਤੱਗ ਨ ਟੁੱਟੀ ਜੇ ਤੱਗ ਹੋਵੇ ਜੋਰ। ਕੋਹ ਬੱਕਰਾ ਰਿਨ ਖਾਇਆ, ਸਭ ਕੋ ਆਖੇ ਪਾਏ, ਹੋਏ ਪੁਰਾਣਾ ਸੁੱਟੀਐ, ਭੀ ਫਿਰ ਪਾਈਐ ਹੋਰ, ਨਾਨਕ ਤੱਗ ਨ ਟੁੱਟੀ ਜੇ ਤੱਗ ਹੋਵੇ ਜੋਰ। ਗੁਰੂ ਸਾਹਿਬ ਕਹਿਣ ਲੱਗੇ ਕਿ ਮਨੁੱਖ ਜਿਹੜਾ ਹੈ ਨਾ, ਜਿਹੜਾ ਮਨੁੱਖ ਹੈ, ਜਿਹਨੂੰ ਤੂੰ ਜਿਹੜਾ ਤੁਸੀਂ ਇਹ ਜਨੇਊ ਪਾਉਣ ਲੱਗੇ, ਇਹ ਧਾਗਾ ਰੂੰ ਤੋਂ ਕੱਤਿਆ ਜਾਂਦਾ ਹੈ ਅਤੇ ਬ੍ਰਾਹਮਣ ਆ ਕੇ ਇਸ ਨੂੰ ਵੱਟਦਾ ਹੈ। ਤੱਗ ਕਪਾਹੋਂ ਕੱਤੀਏ ਬਾਹਮਣ ਵੱਟੇ ਆਏ। ਇਹ ਧਾਗਾ ਕਪਾਹ ਤੋਂ ਕੱਟਿਆ ਜਾਂਦਾ ਹੈ, ਕੱਤਿਆ ਜਾਂਦਾ ਹੈ ਤੇ ਬਾਹਮਣ ਆ ਕੇ ਇਸ ਨੂੰ ਵੱਟਦਾ ਹੈ। ਕੋਹ ਬੱਕਰਾ ਰਿਨ ਖਾਇਆ, ਸਭ ਕੋ ਆਖੇ ਪਾਏ। ਤੇ ਬੱਕਰਾ ਮਾਰਿਆ, ਪਕਾਇਆ ਤੇ ਖਾਧਾ ਜਾਂਦਾ ਹੈ, ਤਦ ਹਰ ਕੋਈ ਕਹਿੰਦਾ ਜਨੇਊ ਪਾ ਲੈ। ਹੋਏ ਪੁਰਾਣਾ ਸੁੱਟੀਏ ਵੀ ਫਿਰ ਪਾਈਏ ਹੋਰ। ਕਹਿੰਦੇ ਜਦੋਂ ਇਹ ਜਨੇਊ ਪੁਰਾਣਾ ਹੋ ਜਾਂਦਾ ਨਾ, ਇਹਨੂੰ ਸੁੱਟ ਦਿੰਦੇ ਨੇ ਤੇ ਫਿਰ ਨਵੇਂ ਸਿਰੋਂ ਹੋਰ ਪਾ ਦਿੱਤਾ ਜਾਂਦਾ ਹੈ। ਨਾਨਕ ਤੱਗ ਨਾ ਟੁੱਟੀ ਜੇ ਤੱਗ ਹੋਵੇ ਜੋਰ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਧਾਗਾ ਤਦ ਕਦੇ ਨਹੀਂ ਟੁੱਟਦਾ ਜੇ ਧਾਗੇ ਵਿੱਚ ਕੋਈ ਆਤਮਿਕ ਸ਼ਕਤੀ ਹੋਵੇ।
ਲੋਕਾਂ ਦੀ ਰੀਤ ਰਿਵਾਜ ਅਨੁਸਾਰ ਜਿਹੜਾ ਜਨੇਊ ਬਣਿਆ ਹੈ ਉਹ ਪੁਰਾਣਾ ਹੋ ਜਾਂਦਾ, ਨਿੱਤ ਟੁੱਟਦਾ ਰਹਿੰਦਾ ਹੈ, ਬਾਰ-ਬਾਰ ਲੈ ਕੇ ਹੋਰ ਪਾਉਂਦਾ। ਇਹ ਇਸ ਤਰ੍ਹਾਂ ਦਾ ਝੂਠਾ ਸੰਸਾਰ ਹੈ। ਇਹੋ ਜਿਹਾ ਹੀ ਝੂਠਾ ਜਨੇਊ ਹੈ ਜਿਹੜਾ ਕਿ ਕਦੇ ਵੀ ਟੁੱਟ ਸਕਦਾ ਹੈ, ਨਾਸ਼ ਹੋ ਸਕਦਾ ਹੈ। ਜੇਕਰ ਜਨੇਊ ਵਿੱਚ ਕੋਈ ਤਾਕਤ ਹੋਵੇ ਤਾਂ ਕਦੇ ਵੀ ਨਾ ਟੁੱਟੇ, ਤੇ ਮੇਰੇ ਗਲ ਵਿੱਚ ਪਾ ਦਿਓ, ਮੇਰੇ ਮਨ ਦੀਆਂ ਸਾਰੀਆਂ ਭੈੜੀਆਂ ਵਾਸ਼ਨਾਵਾਂ ਦਾ ਨਾਸ਼ ਕਰੇ ਤੇ ਇਸ ਦੇ ਪਾਉਣ ਨਾਲ ਮੈਨੂੰ ਅਮਰ ਪਦ ਪ੍ਰਾਪਤ ਹੋਵੇ, ਪਾ ਦਿਓ। ਮੁਕਤੀ ਦਾਤੇ ਸ੍ਰੀ ਗੁਰੂ ਨਾਨਕ ਜੀ ਇਸ ਤਰ੍ਹਾਂ ਉਪਦੇਸ਼ ਦੇਣ ਵਾਸਤੇ ਬਾਣੀ ਦਾ ਉਚਾਰਨ ਕੀਤਾ। ਗੁਰੂ ਜੀ ਦੇ ਬਚਨ ਕਰਦਿਆਂ ਕਰਦਿਆਂ ਬ੍ਰਾਹਮਣਾਂ ਨੇ ਜ਼ਬਰਦਸਤੀ ਜਨੇਊ ਪਾਉਣਾ ਚਾਹਿਆ, ਪਰ ਗੁਰੂ ਜੀ ਨੇ ਪਾਉਣ ਨਹੀਂ ਦਿੱਤਾ। ਗੁਰੂ ਜੀ ਨੇ ਇਹ ਜਨੇਊ ਪਾਉਣ ਨਹੀਂ ਦਿੱਤਾ। ਫਿਰ ਸਤ ਸੰਗਤ ਸਾਰੇ ਜਿਹੜੇ ਉੱਥੇ ਸਾਰਿਆਂ ਨੇ ਕਿਹਾ ਕਿ ਇਹ ਠੀਕ ਹੈ ਕਿ ਜੋ ਤੁਸੀਂ ਕਹਿੰਦੇ ਹੋ ਉਹ ਠੀਕ ਹੈ, ਪਰ ਤੁਸੀਂ ਹੁਣ ਕਿਰਪਾ ਕਰੋ, ਤੁਸੀਂ ਹੁਣ ਮਿਹਰ ਕਰੋ ਤੇ ਤੁਸੀਂ ਇਸ ਜਨੇਊ ਨੂੰ ਪਵਿੱਤਰ ਕਰੋ ਤੇ ਇਹ ਜਨੇਊ ਆਪਣੇ ਧਾਰਨ ਕਰ ਲਵੋ। ਸਾਰਿਆਂ ਨੇ ਜਦੋਂ ਤਰਲਾ ਮਾਰਿਆ, ਸਾਰੇ ਕਹਿਣ ਲੱਗੇ ਕਿ ਸਾਰਿਆਂ ਨੇ ਕਾਲੂ ਨੂੰ ਵੀ ਕਿਹਾ ਕਿ ਕਾਲੂ ਜੀ, ਤੇਰਾ ਪੁੱਤਰ ਕੋਈ ਦੇਵਤਾ ਹੈ, ਇਹ ਆਪੇ ਹੀ ਜਨੇਊ ਪਾਵੇ। ਤੇ ਮਹਿਤੇ ਕਾਲੂ ਕਿਹਾ, ਬੱਚਾ, ਮਹਾਂਪੁਰਖ ਵੀ ਜਗਤ ਦੀ ਚਾਲ ਕਰਦੇ ਹਨ। ਤੇ ਬਾਬੇ ਕਿਹਾ, ਜਿਵੇਂ ਤੁਹਾਡੀ ਰਜਾਈ। ਤਾਂ ਪੰਡਤ ਨੇ ਕਿਹਾ, ਹੇ ਨਾਨਕ ਜੀ, ਇਸ ਜਨੇਊ ਕੋ ਪਵਿੱਤਰ ਕਰੋ। ਤੇ ਫਿਰ ਬਾਬਾ ਜੀ ਨੇ ਜਨੇਊ ਪਾਇਆ। ਫਿਰ ਪੰਡਤ ਕਿਹਾ ਕਿ ਟੁੱਟੇ ਵੀ ਨਹੀਂ। ਫਿਰ ਪੰਡਤ ਨੇ ਕਿਹਾ, ਹੇ ਨਾਨਕ ਜੀ, ਹੇ ਨਾਨਕ ਜੀ, ਜੋ ਹੁਣ ਤੁਸੀਂ ਜੋ ਸੱਚ ਕਾ ਧਾਗ ਹੈ, ਤਗ ਹੈ ਔਰ ਜਿਸ ਵਿੱਚ ਜ਼ੋਰ ਹੈ ਅਤੇ ਮੈਲਾ ਵੀ ਕਦੀ ਨਾ ਹੋਵੇ ਔਰ ਟੁੱਟੇ ਵੀ ਨਾ ਤੇ ਪਰਮੇਸ਼ਰ ਦੀ ਦਰਗਾਹ ਵਿੱਚ ਵੀ ਪਹੁੰਚੇ, ਸੋ ਤੱਗ ਕਹੀਏ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ਲੋਕ ਕਿਹਾ, ਨਾਏ ਮੰਨਿਐ ਪਤ ਉਪਜੈ, ਸਲਾਹੀ ਸੱਚ ਸੂਤ ਦਰਗਹਿ ਅੰਦਰ ਪਾਈਐ, ਤਗ ਨਾ ਟੂਟ ਸਪੂਤ। ਨਾਏ ਮੰਨੀਐ ਪਤ ਉਪਜੈ, ਸਲਾਹੀ ਸੱਚ ਸੂਤ ਦਰਗਹਿ ਅੰਦਰ ਪਾਈਐ, ਤਗ ਨ ਟੂਟ ਸਪੂਤ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਨਾਮ ਤੇ ਭਰੋਸਾ ਲਿਆਉਣ ਨਾਲ ਇੱਜ਼ਤ ਉਤਪੰਨ ਹੁੰਦੀ ਹੈ। ਸਵਾਮੀ ਜੀ ਦੀ ਸਿਫਤ ਸਲਾਹ ਸੱਚਾ ਜਨੇਊ ਹੈ। ਇਹੋ ਜਿਹਾ ਪਵਿੱਤਰ ਧਾਗਾ ਪ੍ਰਭੂ ਦੇ ਦਰਬਾਰ ਵਿੱਚ ਪਹਿਨਾਇਆ ਜਾਂਦਾ ਹੈ ਤੇ ਇਹ ਕਦੀ ਟੁੱਟਦਾ ਨਹੀਂ ਹੈ। ਜਿਨ੍ਹਾਂ ਅਜਿਹਾ ਜਨੇਊ ਪਾਇਆ ਹੈ, ਉਹ ਸਭ ਹਰ ਜਗ੍ਹਾ ਤੇ ਬਿਨਾਂ ਕਿਸੇ ਡਰ ਤੋਂ ਜਾਂਦੇ ਹਨ। ਜਿੱਥੇ ਵੀ ਉਹ ਜਾਂਦੇ ਨੇ, ਦਰਗਾਹ ਵਿੱਚ ਵੀ ਅੰਦਰ ਆਦਰ ਪਾਉਂਦੇ ਨੇ, ਹਰ ਥਾਂ ਉਹਨਾਂ ਦੀ ਸ਼ੋਭਾ ਹੁੰਦੀ ਹੈ। ਇਹ ਜਨੇਊ ਜਿਹੜਾ ਹੈ ਨਾ, ਕਦੇ ਟੁੱਟਦਾ ਨਹੀਂ ਤੇ ਸਦਾ ਸਾਥ ਰਹਿੰਦਾ ਹੈ। ਜਿਸ ਦੇ ਭਾਗ ਜਾਗਦੇ ਹਨ, ਉਹ ਹੀ ਇਸ ਨੂੰ ਪਹਿਨਦਾ ਹੈ। ਕਾਮ ਕ੍ਰੋਧ ਨੇ ਮਨ ਨੂੰ ਮੈਲੇ ਕਰ ਦਿੱਤਾ ਹੈ। ਨਾਮ ਦਾ ਸਿਮਰਨ ਕਰਨ ਨਾਲ ਮਨ ਪਵਿੱਤਰ ਹੋ ਜਾਂਦਾ ਹੈ। ਇਸ ਵਾਸਤੇ ਇਹ ਜਨੇਊ ਯੋਗ ਹੈ। ਸੋ ਗੁਰੂ ਜੀ ਦਾ ਉਪਦੇਸ਼ ਸੁਣ ਕੇ ਪੰਡਤ ਹਰਦਿਆਲ ਨੇ ਵੀ ਗੁਰੂ ਜੀ ਦੀ ਸਿੱਖੀ ਧਾਰਨ ਕਰ ਲਈ, ਗੁਰੂ ਜੀ ਦੀ ਗੱਲ ਆਪਣੇ ਹਿਰਦੇ ਵਿੱਚ ਧਾਰ ਲਈ ਅਤੇ ਪ੍ਰਸੰਨ ਚਿੱਤ ਹੋ ਕੇ ਆਪਣੇ ਘਰ ਨੂੰ ਜਾਣ ਲੱਗੇ ਤੇ ਸਾਰਿਆਂ ਨੇ ਜਿਹੜਾ ਉੱਥੇ ਆਏ ਹੋਏ ਸਨ, ਸਭ ਬੇਸੀ ਬੇਦੀ ਬੰਸ ਔਰ ਬਾਹਮਣਾਂ ਕੋ ਸਾਰਿਆਂ ਨੂੰ ਭੋਜਨ ਕਰਵਾਇਆ ਤੇ ਬੜੇ ਉਤਸ਼ਾਹ ਦੇ ਨਾਲ ਬ੍ਰਾਹਮਣਾਂ ਨੂੰ ਦੱਖਣਾ ਵੀ ਦਿੱਤੀ। ਅਸ਼ੀਰਵਾਦ ਕਹਿ ਕਰ ਸਭ ਬ੍ਰਾਹਮਣ ਆਪਣੇ ਘਰਾਂ ਨੂੰ ਚਲੇ ਗਏ ਤੇ ਜਾਂਦੇ ਭਾਈ ਵੀ ਛੋਟੇ ਪ੍ਰਸੰਨ ਹੋਏ ਕਰ ਆਪਣੇ ਸਥਾਨ ਕੋ ਪ੍ਰਾਪਤ ਹੋਏ। ਬੋਲੋ ਭਾਈ ਜੀ ਵਾਹਿਗੁਰੂ। ਇਹ ਸੀ ਸਾਖੀ ਜਨੇਊ ਦੀ, ਜੋ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ। ਇੱਥੇ ਹੀ ਹੁਣ ਸਮਾਪਤੀ ਹੈ। ਕੱਲ੍ਹ ਫਿਰ ਅਗਲੀ ਸਾਖੀ ਲੈ ਕੇ ਹਾਜ਼ਰ ਹੋਵਾਂਗੇ। ਸਾਧ ਸੰਗਤ ਜੀ, ਦਾਸ ਦੀ ਹੱਥ ਜੋੜ ਕੇ ਬੇਨਤੀ ਹੈ ਕਿ ਦਾਸ ਜਦੋਂ ਬੋਲਦਾ ਹੈ ਨਾ, ਤੇ ਕੁਝ ਕੋਤਾਹੀਆਂ, ਕੁਝ ਗਲਤੀਆਂ, ਬਹੁਤ ਕੁਝ ਹੁੰਦਾ ਹੈ।
ਅੱਜ ਬੇਸ਼ੱਕ ਮੈਂ ਜਨਮ ਸਾਖੀ ਨੂੰ, ਜਿਹੜੀ ਇਹ ਜਨਮ ਸਾਖੀ ਦੇ ਵਿੱਚ ਦੀ ਇਹ ਸਾਖੀ, ਇਸ ਨੂੰ ਤਿੰਨ ਚਾਰ ਵਾਰਾਂ ਪਹਿਲੋਂ ਪੜ੍ਹ ਕੇ ਫਿਰ ਇਸ ਦਾ ਉਲਥਾ ਕਰਕੇ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਜਨਮ ਸਾਖੀ ਵੱਲ ਨਿਗਾਹ ਮਾਰਨੀ ਪਈ ਤੇ ਆਪ ਬਖਸ਼ਣਹਾਰ ਹੋ ਕੇ ਕਈ ਜਦੋਂ ਜਨਮ ਸਾਖੀ ਵੱਲ ਨਿਗਾਹ ਮਾਰਨੀ ਪਈ ਤਾਂ ਅਟਕਣਾ ਆਈ। ਸੋ ਸਾਧ ਸੰਗਤ ਜੀ, ਵੇਖੋ ਬੜਾ ਲੰਮਾ ਸਮਾਂ ਹੈ, ਅਜੇ ਤਾਂ ਜਨੇਊ ਤੱਕ ਪਹੁੰਚੇ, ਅਖੀਰ ਤੱਕ ਜਾਂਦਿਆਂ ਤੁਸਾਂ ਕਿਰਪਾ ਕਰ ਦੇਣੀ ਹੈ ਤੇ ਅਸੀਂ ਵੀ, ਸਾਡੇ ਤੇ ਕਿਰਪਾ ਹੋਊਗੀ ਤੇ ਅਸੀਂ ਵੀ ਕਿਤੇ ਸ਼ੁੱਧ ਤੇ ਸਪਸ਼ਟ ਤਰੀਕੇ ਦੇ ਨਾਲ ਅੰਮ੍ਰਿਤਮਈ ਬਾਣੀ, ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਧੁਰ ਕੀ ਬਾਣੀ ਦਾ ਜਾਪ ਕਰ ਸਕੀਏ। ਆਹ ਸਾਖੀਆਂ ਜਿਹੜੀਆਂ ਆਪ ਜੀ ਦੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਵੀ ਵਧੀਆ ਤਰੀਕੇ ਨਾਲ ਆਪ ਜੀ ਦੇ ਨਾਲ ਸਾਂਝੀਆਂ ਕਰ ਸਕੀਏ। ਇਹ ਸਭ ਕੁਝ ਤਾਂ ਹੀ ਹੋਵੇਗਾ ਜੇ ਤੁਸੀਂ ਅਸੀਸਾਂ ਦਿਓਗੇ। ਹੁਣ ਸਾਧ ਸੰਗਤ ਜੀ, ਇੱਥੇ ਸਮਾਪਤੀ ਹੈ, ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਹੁਣ ਇੱਕ ਬੇਨਤੀ ਹੈ ਸਮਾਪਤੀ ਤੋਂ ਪਹਿਲਾਂ ਕਿ ਸਾਧ ਸੰਗਤ ਜੀ, ਇਹ ਜਿਹੜੀ ਸਾਖੀ ਤੁਸੀਂ ਸੁਣ ਸੁਣਨੀ ਹੈ, ਇਸ ਨੂੰ ਜਿੰਨੇ ਵੀ ਗਰੁੱਪ ਤੁਹਾਡੇ ਹਨ, ਇਸ ਨੂੰ ਸਾਰੇ ਗਰੁੱਪਾਂ ਵਿੱਚ ਸੈਂਡ ਕਰੋ। ਆਪ ਵੀ ਇਸ ਨੂੰ ਲਾਈਕ ਕਰੋ ਤੇ ਕਮੈਂਟ ਕਰੋ। ਸਾਧ ਸੰਗਤ ਜੀ, ਇਹ ਜੋ ਜਨਮ ਸਾਖੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ ਨਾ, ਇਹ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਭਾਈ ਬਾਲਾ ਜੀ ਨੇ ਸਰਵਣ ਕਰਾਈ ਸੀ ਤੇ ਭਾਈ ਬਾਲਾ ਜੀ ਦੇ ਸਰਵਣ ਕਰਾਉਣ ਤੇ ਭਾਈ ਪੈੜਾ ਮੋਖਾ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਹੁਕਮ ਮੰਨ ਕੇ ਇਹਨੂੰ ਲਿਖਿਆ ਸੀ ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਇਸ ਸਾਖੀ ਨੂੰ ਇਹ ਵਰ ਵੀ ਦਿੱਤਾ ਹੋਇਆ ਹੈ ਕਿ ਜਿਹੜਾ ਕੋਈ ਪੜ੍ਹੇਗਾ, ਸੁਣੇਗਾ, ਵਿਚਾਰੇਗਾ, ਉਹ ਮੁਕਤੀ ਨੂੰ ਪ੍ਰਾਪਤ ਹੋਏਗਾ, ਉਹਦੇ ਉਹਨੂੰ ਸਾਰੇ ਸੁੱਖ ਪ੍ਰਾਪਤ ਹੋਣਗੇ। ਸੋ ਸਾਧ ਸੰਗਤ ਜੀ, ਇਹ ਸਾਖੀ ਆਪ ਵੀ ਸੁਣੋ, ਹੋਰਨਾਂ ਨੂੰ ਵੀ ਸੁਣਾਓ ਤੇ ਜਿਨ੍ਹਾਂ ਨੇ ਦਾਸਰੇ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਦਿਓ ਭੁੱਲਾਂ ਚੁੱਕਾਂ ਦੀ ਮਾਫੀ, ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।